ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਡਿਸਕਾਊਂਟ ਦੇ ਉੱਪਰ ਕਾਫੀ ਟ੍ਰੈਂਡਿੰਗ ਸਟੱਫ ਜੋ ਕਿ ਚੱਲ ਰਿਹਾ ਹੈਗਾ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਉਸ ਤੋਂ ਵੀ ਡਿਸਕਾਊਂਟ ਦੇ ਵਿੱਚ ਸੂਟ ਆਏ ਆ। ਕਾਫੀ ਕਸਟਮਰਸ ਨੇ ਸੂਟ ਰੈਡੀ ਵੀ ਕਰਵਾਏ ਆ, ਜੋ ਕਿ ਆਪਾਂ ਤੁਹਾਨੂੰ ਸ਼ੋਅ ਕਰਦੇ ਆ। ਇਹ ਹੈਗਾ ਜੀ ਕੰਟਰਾਸਟ ਦੇ ਨਾਲ ਲੈਮਨ ਸ਼ੇਡ ਦੀ, ਯੈਲੋ ਸ਼ੇਡ ਦੀ ਬਾਟਮ ਆ। ਇਹ ਹੈਗੀ ਹੈ ਸ਼ਰਟ ਬਿਲਕੁਲ ਪਲੇਨ। ਨੈਕਸਟ ਹੈਗਾ ਜੀ ਪੀਚ ਦਾ ਕੰਟਰਾਸਟ, ਚੈੱਕ ਕਰ ਸਕਦੇ ਹੋ। ਕਸਟਮਰ ਨੇ ਪ੍ਰੋਪਰ ਲੇਸਸ ਲਗਾ ਕੇ ਜੋ ਕਿ ਸੂਟ ਰੈਡੀ ਕਰਵਾਇਆ। ਇਹ ਹੈਗੀ ਹੈ ਬਾਟਮ, ਫਰਸ਼ੀ ਟੱਚ ਦੇ ਵਿੱਚ ਇਹ ਬਾਟਮ ਰੈਡੀ ਹੋਈ ਹੈ। ਨੈਕਸਟ ਹੈਗਾ ਜੀ ਅੰਡਰਈ ਸ਼ੇਡ ਦੇ ਵਿੱਚ ਬਿਲਕੁਲ ਪਲੇਨ ਜੋ ਕਿ ਸੂਟ ਕਸਟਮਰ ਨੇ ਰੈਡੀ ਕਰਵਾਇਆ ਫਰਸ਼ੀ ਸਲਵਾਰ ਦੇ ਨਾਲ। ਨੈਕਸਟ ਹੈਗਾ ਥੋੜਾ ਸੈਲਫ ਦੇ ਵਿੱਚ ਇਹ, ਬਟ ਹੈ ਇਹੀ ਸਲੈਮ ਸਿਲਕ ਦਾ ਜੋ ਕਿ ਟੱਚ ਦੇਖ ਸਕਦੇ ਹੋ। ਗਲੇ ਦੇ ਉੱਪਰ ਲੈਸ ਲਗਵਾਈ ਆ, ਆਰਮਸ ਦੇ ਉੱਪਰ ਲੈਸ ਲਗਵਾਈ ਆ ਔਰ ਇਹ ਹੈਗੀ ਹੈ ਜੀ ਇਹਦੇ ਨਾਲ ਬਾਟਮ ਰੈਡੀ ਕੀਤੀ। ਇਹ ਹੈਗਾ ਜੀ ਜੋ ਕਿ ਪਿੱਛੇ ਲਟਕਣ ਲਗਵਾ ਕੇ ਕਸਟਮਰ ਨੇ ਸੂਟ ਰੈਡੀ ਕਰਵਾਇਆ ਵਿਦ ਪਲਾਜ਼ੋ। ਸੋ ਇਹ ਸੀਗੇ ਆਪਣੇ ਕੁਛ ਕੁ ਰੈਡੀ ਕੀਤੇ ਹੋਏ ਸੂਟ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਗਲੈਮ ਸਿਲਕ ਕਹਿੰਦੇ ਆ ਜਿਹਨੂੰ, ਕਿ ਫੈਂਡੀ ਸਿਲਕ ਵੀ ਕਹਿ ਰਹੇ ਆ। ਕਾਫੀ ਟ੍ਰੈਂਡਿੰਗ ਸਟੱਫ ਆ ਔਰ ਇਹਦੇ ਵਿੱਚ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਦੇਖੋ ਕਿੱਡੇ ਸੋਹਣੇ ਆ, ਬਹੁਤ ਹੀ ਜ਼ਿਆਦਾ ਸ਼ਾਨਦਾਰ ਕਲਰ ਆ। ਹੋ ਸਕਦਾ ਵੀ ਫੋਨ ਦੇ ਵਿੱਚ ਕੁਝ ਸਮਥਿੰਗ ਕਲਰ ਦਾ ਚੇਂਜ ਆ ਰਿਹਾ ਹੋਵੇ, ਬਟ ਬਹੁਤ ਵਧੀਆ ਕਲਰ ਆ। ਡਾਰਕ ਔਰ ਲਾਈਟ ਸ਼ੇਡ, ਸਾਰੇ ਸ਼ੇਡ ਆਪਣੇ ਕੋਲ। ਕਲਰ ਚੈੱਕ ਕਰ ਸਕਦੇ ਹੋ। ਜੋ ਕਿ ਇੰਗਲਿਸ਼ ਟਿਊਨ ਦੇ ਸ਼ੇਡ ਆ, ਉਹ ਵੀ ਆਪਣੇ ਕੋਲ ਹੈਗੇ ਨੇ ਇਹਦੇ ਵਿੱਚ। ਸਾਰੇ ਸ਼ੇਡ ਹੀ ਇੱਕ ਤੋਂ ਇੱਕ ਆ, ਬਹੁਤ ਸੋਹਣੇ ਸ਼ੇਡ ਆ। ਚੈੱਕ ਕਰ ਸਕਦੇ ਹੋ ਸਾਰੇ ਸ਼ੇਡ। ਆਹ ਸ਼ੇਡ ਵੀ ਦੇਖੋ ਕਿੰਨਾ ਜ਼ਿਆਦਾ ਗ੍ਰੇਸਫੁਲ ਆ। ਇਸ ਦੇ ਵਿੱਚ ਇਹ ਹੈ ਨਹੀਂ ਕਿ ਕਸਟਮਰ ਨੂੰ ਡਾਰਕ ਸ਼ੇਡ ਨਾ ਮਿਲਣਗੇ। ਡਾਰਕ ਸ਼ੇਡ ਵੀ ਦੇਖੋ, ਟਮਾਟਰੀ ਰੈੱਡ ਸ਼ੇਡ ਕਿੰਨਾ ਜ਼ਿਆਦਾ ਸੋਹਣਾ ਜੋ ਕਿ ਕਲਰ ਹੈ ਇਹ। ਮਜੰਟਾ ਸ਼ੇਡ, ਮਹਿੰਦੀ ਸ਼ੇਡ, ਸਕਾਈ ਸ਼ੇਡ, ਹਰ ਇੱਕ ਤਰ੍ਹਾਂ ਦੇ ਸ਼ੇਡ ਆ ਪ੍ਰੋਪਰ, ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਵੀ ਸ਼ੇਡ ਦੇਖ ਸਕਦੇ ਹੋ ਲੱਗੇ ਹੋਏ ਆ ਕਾਫੀ, ਜੋ ਕਿ ਟ੍ਰੈਂਡਿੰਗ ਸ਼ੇਡ ਆ ਇਹ। ਅੰਡਰਈ ਸ਼ੇਡ ਬਹੁਤ ਹੀ ਜ਼ਿਆਦਾ ਚੱਲ ਰਿਹਾ। ਸਕਾਈ ਸ਼ੇਡ ਆ ਗਿਆ। ਅਗਰ ਕਿਸੇ ਵੀ ਸੂਟ ਦਾ ਆਰਡਰ ਦੇਣਾ ਹੋਇਆ, ਸਕਰੀਨਸ਼ਾਟ ਪਾ ਦਿਓ ਤੁਸੀਂ। ਨੰਬਰ ਹੈਗਾ ਜੀ 8708810577 ਔਰ ਤੁਸੀਂ ਕੰਬੀਨੇਸ਼ਨ ਦੇ ਵਿੱਚ ਕੰਟਰਾਸਟ ਵੀ ਕਰ ਸਕਦੇ ਹੋ ਔਰ ਅਗਰ ਵਿਦ ਦੁਪੱਟਾ ਬਾਏ ਕਰਨੇ ਆ ਤਾਂ ਵਿਦ ਦੁਪੱਟਾ ਵੀ ਤੁਸੀਂ ਬਾਏ ਕਰ ਸਕਦੇ ਹੋ। Black shade, ਸੋ ਇਹਨਾਂ ਸੂਟਸ ਦਾ ਜੋ ਪ੍ਰਾਈਸ ਰਹਿਣ ਵਾਲਾ ਹੈ, ਉਹ ਹੈਗਾ ਜੀ 500 ਰੁਪੀਸ, ਡਿਸਕਾਊਂਟ ਦੇ ਉੱਪਰ ਆ। ਜਲਦੀ ਤੋਂ ਜਲਦੀ ਸੂਟ ਮਤਲਬ ਕਿ ਆਰਡਰ ਕਰਿਓ, ਇਹ ਨਾ ਹੋਵੇ ਕਿ ਤੁਸੀਂ ਸੂਟ ਦਾ ਆਰਡਰ ਲੇਟ ਕਰੋ ਔਰ ਸੂਟ ਸੇਲ ਹੋ ਚੁੱਕੇ ਹੋਣ। Thank you.